ਗਠੀਆ, ਗਾਊਟ, Rheumatoid Arthritis, RA factor, ਇਹ ਇੱਕ ਇੱਦਾਂ ਦਾ ਰੋਗ ਹੈ ਕਿ ਜਦੋਂ ਇਹ ਆਪਣਾ ਰੂਪ ਲੈਂਦਾ, ਪਹਿਲਾਂ ਸਰੀਰ 'ਚ ਦਰਦ ਹੁੰਦਾ, ਕਿਉਂਕਿ ਇਹ ਬਲੱਡ ਦੇ ਵਿੱਚ ਪੈਦਾ ਹੁੰਦਾ। ਇਹ ਜਦੋਂ ਆਪਦਾ ਰੂਪ ਲੈਂਦਾ ਤਾਂ ਇਨਸਾਨ ਪਰੇਸ਼ਾਨ ਹੋ ਜਾਂਦਾ। ਆਹ ਸਾਰੀਆਂ ਗੱਠਾਂ ਸੁੱਜ ਜਾਂਦੀਆਂ ਨੇ, ਪੈਰਾਂ ਦੀਆਂ, ਉਂਗਲੀਆਂ ਦੀਆਂ। ਐ ਕਈ ਵਾਰੀ ਉਹ ਆਪਦੇ ਕੱਪੜੇ ਵੀ ਨਹੀਂ ਪਾ ਸਕਦਾ, ਉਹਦੇ ਕੱਪੜੇ ਵੀ ਘਰ ਦਾ ਦੂਜਾ ਮੈਂਬਰ ਉਹਨੂੰ ਪਾ ਕੇ ਬੈਲਟ ਬੰਨ੍ਹਦਾ, ਹੋਰ ਉਹ ਮਤਲਬ ਉਹਦੇ ਹੱਥ ਨਹੀਂ ਹਿਲਦੇ। ਇਹ ਜਿਹੜਾ ਕੁਛ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇੱਦਾਂ ਹੁੰਦਾ। ਮਤਲਬ ਪੇਸ਼ੈਂਟ ਨੂੰ ਦੇਖ ਕੇ ਕਈ ਵਾਰੀ, ਜਿਵੇਂ ਹੁਣ ਅਸੀਂ ਲੋਕ ਦੇਖਦੇ ਹਾਂ, ਸਾਰਾ ਦਿਨ ਮਰੀਜ਼ ਹੀ ਦੇਖਦੇ ਹਾਂ, ਕਈ ਵਾਰੀ ਕਿਸੇ ਕਿਸੇ 'ਤੇ ਨਿਗਾਹ ਟਿਕ ਜਾਂਦੀ ਆ, ਆਤਮਾ ਰੁਕ ਜਾਂਦੀ ਆ ਉੱਥੇ ਵੀ ਇਹ ਬਿਮਾਰੀ ਨਾਲੋਂ ਤਾਂ ਰੱਬਾ ਇਨਸਾਨ ਨੂੰ ਕੋਈ ਹੋਰ ਸਜ਼ਾ ਲਾ ਦੇ, ਬਚਾ ਇਹਨੂੰ ਕਿਸੇ ਤਰ੍ਹਾਂ। ਉਹ ਤਾਂ ਮਤਲਬ ਨਾ ਜਿਉਂਦਿਆਂ 'ਚ ਨਾ ਬੰਦਾ ਮਰਿਆਂ 'ਚ, ਉਹ ਹਰ ਵਕਤ ਰੱਬ ਅੱਗੇ ਹੀ ਦੁਆ। ਕਈ ਤਾਂ ਰੋ ਹੀ ਪੈਂਦੇ ਆ, ਗੋਇਲ ਸਾਹਿਬ ਹੁਣ ਨਹੀਂ ਕਿਤੇ ਜਾਣਾ, ਆਪਦੇ ਵੈਦਾਂ ਨੂੰ ਕਹੋ ਸਾਨੂੰ ਬਚਾਓ ਕਿਸੇ ਤਰ੍ਹਾਂ, ਬਹੁਤ ਧੱਕੇ ਖਾਧੇ ਨੇ, ਕਿਤੇ ਕੁਛ ਕਿਤੇ ਕੁਛ, ਪਤਾ ਨਹੀਂ ਕੀ ਕੁਛ ਖਾ ਲਿਆ। ਜਿਉਂ-ਜਿਉਂ ਦਵਾਈਆਂ ਚੱਲੀ ਜਾਂਦੀਆਂ ਨੇ ਤਿਉਂ ਤਿਉਂ ਬਿਮਾਰੀ ਵਧੀ ਜਾ ਰਹੀ ਹੈ। ਕਦੇ ਹੱਥ ਮੁੜ ਜਾਂਦੇ ਨੇ, ਕਦੇ ਪੈਰ ਮੁੜ ਜਾਂਦੇ ਨੇ, ਉਂਗਲੀਆਂ ਮੁੜ ਜਾਂਦੀਆਂ ਨੇ, ਟੇਢੇ ਹੱਥ ਪੈਰ ਹੱਡੀਆਂ ਵਿੰਗੀਆਂ ਹੋ ਜਾਂਦੀਆਂ ਨੇ, ਨਾਲੇ ਦਰਦ ਇੱਕ ਪਾਸੇ, ਸਰੀਰ ਮੁੜੀ ਜਾਂਦਾ ਇੱਕ ਪਾਸੇ।
ਗੱਲ ਅੱਜ ਕਰਾਂਗੇ arthritis ਦੀ, ਗਠੀਏ ਦੀ, Rheumatoid Arthritis ਦੀ, ਕਿਉਂਕਿ ਅਸੀਂ ਦੇਖੀਏ ਤਾਂ ਬਜ਼ੁਰਗਾਂ ਦੇ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ, ਪਰ ਜਿਹੜਾ Rheumatoid Arthritis ਹੈ ਉਹ ਘੱਟ ਏਜ ਦੇ ਵਿੱਚ ਵੀ ਦੇਖਿਆ ਜਾ ਰਿਹਾ। ਔਰ ਸਭ ਤੋਂ ਵੱਡਾ ਰੀਜ਼ਨ ਇਸ ਦੇ ਪਿੱਛੇ ਹੁੰਦਾ ਹੈ ਗਲਤ ਖਾਣ ਪੀਣ ਦੀਆਂ ਆਦਤਾਂ। ਜੀ ਹਾਂ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਅੱਜ ਦੇ ਸਮੇਂ ਦੇ ਵਿੱਚ ਘੱਟ ਉਮਰ ਦੇ ਵਿੱਚ ਹੀ, ਛੋਟੀ ਉਮਰ ਦੇ ਵਿੱਚ ਹੀ ਚੰਗੀਆਂ ਚੀਜ਼ਾਂ ਖਾਣ ਦੀ ਥਾਂ ਤੇ ਜੋ ਹੈ ਮੈਦੇ ਦੀਆਂ ਚੀਜ਼ਾਂ, ਜੰਕ ਫੂਡ, ਫਾਸਟ ਫੂਡ ਜ਼ਿਆਦਾ ਖਾਇਆ ਜਾਂਦਾ ਹੈ ਔਰ ਪ੍ਰੋਸੈਸਡ ਫੂਡ ਜ਼ਿਆਦਾ ਖਾਇਆ ਜਾਂਦਾ ਹੈ, ਜਿਸ ਕਰਕੇ ਸਾਡੇ ਬਾਡੀ ਦੇ ਵਿੱਚ ਇਸ ਤਰ੍ਹਾਂ ਦੇ ਕੁਝ ਚੇਂਜਸ ਆਉਂਦੇ ਨੇ ਕਿ ਸਾਡੇ ਜਿਹੜੇ ਜੁਆਇੰਟਸ ਨੇ ਉੱਥੇ ਇਸ ਤਰ੍ਹਾਂ ਦੀ ਪ੍ਰੋਬਲਮ ਦੇਖਣ ਨੂੰ ਮਿਲ ਜਾਂਦੀ ਹੈ। ਤੇ ਇਸ ਦੇ ਵਿੱਚ ਹੁੰਦਾ ਕੀ ਹੈ, ਪ੍ਰੋਬਲਮ ਰਹਿੰਦੀ ਹੈ, ਜੋੜਾਂ ਦੇ ਵਿੱਚ ਦਰਦ ਰਹਿੰਦੀ ਹੈ। ਸਪੈਸ਼ਲੀ ਅਗਰ ਅਸੀਂ ਹੱਥ ਦੀਆਂ ਉਂਗਲਾਂ ਦੀ ਗੱਲ ਕਰੀਏ, ਉੱਥੇ ਜਿਹੜੇ ਜੁਆਇੰਟਸ ਨੇ ਉੱਥੇ ਕਾਫੀ ਪੇਨ ਰਹਿੰਦੀ ਹੈ ਔਰ ਬਾਡੀ ਵਿੱਚ ਵੀ ਪੇਨ ਰਹਿੰਦੀ ਹੈ। ਇਹੀ ਨਹੀਂ, ਤੁਹਾਡੇ ਜਿਹੜਾ ਬੋਨ ਕੈਲਸ਼ੀਅਮ ਹੈ ਉਹ ਘਟਣ ਲੱਗਦਾ ਹੈ, ਡਾਈਜੈਸ਼ਨ ਵਿੱਚ ਵੀ ਤੁਹਾਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਇੱਕ ਵਾਰ ਜਾ ਕੇ ਤਾਂ ਅਗਰ ਤੁਸੀਂ ਇਲਾਜ ਨਹੀਂ ਕਰਵਾਉਂਦੇ ਤਾਂ ਇੰਨੀ ਪ੍ਰੋਬਲਮ ਵੱਧ ਜਾਂਦੀ ਹੈ ਕਿ ਤੁਰਨਾ ਫਿਰਨਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਸਪੈਸ਼ਲੀ ਜਦੋਂ ਮੌਸਮ ਬਦਲਦਾ ਹੈ ਉਦੋਂ ਇਹ ਪੇਨ ਬਹੁਤ ਜ਼ਿਆਦਾ ਫੀਲ ਹੁੰਦੀ ਹੈ। ਸੋ ਇਲਾਜ ਦੇ ਨਾਂ ਤੇ ਜ਼ਿਆਦਾਤਰ ਹੁੰਦਾ ਕੀ ਹੈ, ਜ਼ਿਆਦਾਤਰ ਲੋਕ ਜੋ ਹੈ ਐਲੋਪੈਥੀ ਦਵਾਈ ਖਾਂਦੇ ਨੇ। ਠੀਕ ਹੈ, ਉਸ ਦਾ ਸਾਨੂੰ ਇੰਸਟੈਂਟ ਇਲਾਜ ਜ਼ਰੂਰ ਮਿਲ ਜਾਂਦਾ ਹੈ, ਪੇਨ ਤੋਂ, ਦਰਦ ਤੋਂ ਰਾਹਤ ਮਿਲ ਜਾਂਦੀ ਹੈ, ਪਰ ਜਿੰਨਾ ਚਿਰ ਦਵਾਈ ਖਾਂਦੇ ਹਾਂ ਓਨਾ ਚਿਰ ਤਾਂ ਸਹੀ ਰਹਿੰਦੇ ਹਾਂ, ਪਰ ਉਸ ਤੋਂ ਬਾਅਦ ਫਿਰ ਤੋਂ ਇਹ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਪਰ ਆਯੁਰਵੇਦ ਜੋ ਹੈ ਉਹ ਕਿਸੇ ਵੀ ਬਿਮਾਰੀ ਦੀ ਜੜ੍ਹ ਤੇ ਇਲਾਜ ਕਰਦਾ ਹੈ, ਉਸ ਦੀ ਜੜ੍ਹ ਨੂੰ ਲੱਭਦਾ, ਰੂਟ ਕਾਜ਼ ਦਾ ਪਤਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦੇ ਅਕੋਰਡਿੰਗਲੀ ਜੋ ਹੈ ਦਵਾਈ ਇੱਕ ਮਰੀਜ਼ ਨੂੰ ਦਿੱਤੀ ਜਾਂਦੀ ਹੈ ਤਾਂ ਕਿ ਹਮੇਸ਼ਾ ਦੇ ਲਈ ਤੁਹਾਨੂੰ ਉਸ ਜਿਹੜੀ ਪ੍ਰੋਬਲਮ ਹੈ ਉਸ ਤੋਂ ਛੁਟਕਾਰਾ ਮਿਲੇ। ਸੋ ਗੱਲ ਅੱਜ ਆਪਾਂ arthritis ਦੀ ਕਰ ਰਹੇ ਹਾਂ ਤਾਂ ਦੱਸਾਂਗੇ ਅੱਜ ਤੁਹਾਨੂੰ ਕਿ ਕਿਵੇਂ ਜੋ ਹੈ ਆਯੁਰਵੇਦ ਦੇ ਵਿੱਚ ਅਜਿਹੇ ਇਲਾਜ ਉਪਲਬਧ ਨੇ ਜਿਸ ਦੇ ਨਾਲ ਤੁਸੀਂ ਹਮੇਸ਼ਾ ਦੇ ਲਈ ਇਸ ਪ੍ਰੋਬਲਮ ਤੋਂ ਛੁਟਕਾਰਾ ਜ਼ਰੂਰ ਪਾ ਸਕਦੇ ਹੋ। ਪਰ ਇੱਕ ਗੱਲ ਜ਼ਰੂਰ ਯਾਦ ਰੱਖੋ ਕਿ ਤੁਸੀਂ ਚਾਹੇ ਆਯੁਰਵੈਦਿਕ ਦਵਾਈ ਲਓ, ਚਾਹੇ ਕਿ ਐਲੋਪੈਥੀ ਦਵਾਈ ਲੈ ਰਹੇ ਹੋ ਆਲਰੇਡੀ, ਤੁਹਾਨੂੰ ਆਪਣੀ ਡਾਈਟ ਤੇ ਜ਼ਰੂਰ ਫੋਕਸ ਕਰਨਾ ਚਾਹੀਦਾ ਹੈ। ਚੰਗੀਆਂ ਖਾਣ ਪੀਣ ਦੀਆਂ ਆਦਤਾਂ ਤਾਂ ਤੁਹਾਨੂੰ ਰੱਖਣੀਆਂ ਹੀ ਪੈਣਗੀਆਂ ਤਾਂ ਕਿ ਸਿਰਫ arthritis ਹੀ ਨਹੀਂ, ਹੋਰ ਵੀ ਕਿਸੇ ਬਿਮਾਰੀ ਤੋਂ ਤੁਸੀਂ ਜ਼ਰੂਰ ਬਚ ਸਕੋ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਤੁਸੀਂ ਵੇਖ ਰਹੇ ਹੋ ਖਾਸ health awareness programme health advice with Harjot Kaur. ਤੇ ਅੱਜ ਇਹ ਪੂਰੀ ਜਾਣਕਾਰੀ arthritis, Rheumatoid Arthritis ਨੂੰ ਲੈ ਕੇ ਕਿ ਕਿਵੇਂ ਤੁਸੀਂ ਆਯੁਰਵੇਦ ਦੀ ਮਦਦ ਦੇ ਨਾਲ ਆਪਣਾ ਇਲਾਜ ਕਰ ਸਕਦੇ ਹੋ, ਇਸ ਨੂੰ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੇਦ ਦੇ MD mister Subhash Goyal ਜੀ। ਸਵਾਗਤ ਹੈ ਜੀ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਗਠੀਆ, ਗਾਊਟ, Rheumatoid Arthritis, RA factor, ਇਹ ਇੱਕ ਇੱਦਾਂ ਦਾ ਰੋਗ ਹੈ ਕਿ ਜਦੋਂ ਇਹ ਆਪਣਾ ਰੂਪ ਲੈਂਦਾ, ਪਹਿਲਾਂ ਸਰੀਰ 'ਚ ਦਰਦ ਹੁੰਦਾ ਕਿਉਂਕਿ ਇਹ ਬਲੱਡ ਦੇ ਵਿੱਚ ਪੈਦਾ ਹੁੰਦਾ। ਇਹ ਜਦੋਂ ਆਪਦਾ ਰੂਪ ਲੈਂਦਾ ਤਾਂ ਇਨਸਾਨ ਪਰੇਸ਼ਾਨ ਹੋ ਜਾਂਦਾ। ਆਹ ਸਾਰੀਆਂ ਗੱਠਾਂ ਸੁੱਜ ਜਾਂਦੀਆਂ ਨੇ ਪੈਰਾਂ ਦੀਆਂ, ਉਂਗਲੀਆਂ ਦੀਆਂ। ਐ ਕਈ ਵਾਰੀ ਉਹ ਆਪਦੇ ਕੱਪੜੇ ਵੀ ਨਹੀਂ ਪਾ ਸਕਦਾ, ਉਹਦੇ ਕੱਪੜੇ ਵੀ ਘਰ ਦਾ ਦੂਜਾ ਮੈਂਬਰ ਉਹਨੂੰ ਪਾ ਕੇ ਬੈਲਟ ਬੰਨ੍ਹਦਾ, ਹੋਰ ਉਹ ਮਤਲਬ ਉਹਦੇ ਹੱਥ ਨਹੀਂ ਹਿਲਦੇ। ਇਹ ਜਿਹੜਾ ਕੁਛ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇੱਦਾਂ ਹੁੰਦਾ। ਮਤਲਬ ਪੇਸ਼ੈਂਟ ਨੂੰ ਦੇਖ ਕੇ ਕਈ ਵਾਰੀ, ਜਿਵੇਂ ਹੁਣ ਅਸੀਂ ਲੋਕ ਦੇਖਦੇ ਹਾਂ, ਸਾਰਾ ਦਿਨ ਮਰੀਜ਼ ਹੀ ਦੇਖਦੇ ਹਾਂ, ਕਈ ਵਾਰੀ ਕਿਸੇ ਕਿਸੇ 'ਤੇ ਨਿਗਾਹ ਟਿਕ ਜਾਂਦੀ ਆ, ਆਤਮਾ ਰੁਕ ਜਾਂਦੀ ਆ ਉੱਥੇ ਵੀ ਇਹ ਬਿਮਾਰੀ ਨਾਲੋਂ ਤਾਂ ਰੱਬਾ ਇਨਸਾਨ ਨੂੰ ਕੋਈ ਹੋਰ ਸਜ਼ਾ ਲਾ ਦੇ, ਬਚਾ ਇਹਨੂੰ ਕਿਸੇ ਤਰ੍ਹਾਂ। ਉਹ ਤਾਂ ਮਤਲਬ ਨਾ ਜਿਉਂਦਿਆਂ 'ਚ ਨਾ ਬੰਦਾ ਮਰਿਆਂ 'ਚ, ਉਹ ਹਰ ਵਕਤ ਰੱਬ ਅੱਗੇ ਹੀ ਦੁਆ। ਕਈ ਤਾਂ ਰੋ ਹੀ ਪੈਂਦੇ ਆ, ਗੋਇਲ ਸਾਹਿਬ ਹੁਣ ਨਹੀਂ ਕਿਤੇ ਜਾਣਾ, ਆਪਦੇ ਵੈਦਾਂ ਨੂੰ ਕਹੋ ਸਾਨੂੰ ਬਚਾਓ ਕਿਸੇ ਤਰ੍ਹਾਂ, ਬਹੁਤ ਧੱਕੇ ਖਾਧੇ ਨੇ, ਕਿਤੇ ਕੁਛ ਕਿਤੇ ਕੁਛ, ਪਤਾ ਨਹੀਂ ਕੀ ਕੁਛ ਖਾ ਲਿਆ। ਜਿਉਂ-ਜਿਉਂ ਦਵਾਈਆਂ ਚੱਲੀ ਜਾਂਦੀਆਂ ਨੇ ਤਿਉਂ ਤਿਉਂ ਬਿਮਾਰੀ ਵਧੀ ਜਾ ਰਹੀ ਹੈ। ਕਦੇ ਹੱਥ ਮੁੜ ਜਾਂਦੇ ਨੇ, ਕਦੇ ਪੈਰ ਮੁੜ ਜਾਂਦੇ ਨੇ, ਉਂਗਲੀਆਂ ਮੁੜ ਜਾਂਦੀਆਂ ਨੇ, ਟੇਢੇ ਹੱਥ ਪੈਰ ਹੱਡੀਆਂ ਵਿੰਗੀਆਂ ਹੋ ਜਾਂਦੀਆਂ ਨੇ, ਨਾਲੇ ਦਰਦ ਇੱਕ ਪਾਸੇ, ਸਰੀਰ ਮੁੜੀ ਜਾਂਦਾ ਇੱਕ ਪਾਸੇ। ਪਤਾ ਨਹੀਂ ਕਿਹੜੇ ਪਾਪਾਂ ਦੀ ਸਜ਼ਾ ਸਾਨੂੰ ਮਿਲੀ ਆ, ਉਹ ਇੱਦਾਂ ਬੋਲਦੇ ਆ, ਮਤਲਬ ਰੋਂਦੇ ਨਹੀਂ ਦੇਖੇ ਜਾਂਦੇ। ਕਈ ਵਾਰੀ ਤਾਂ ਸਾਡੀ ਵੀ ਬੈਠਿਆਂ ਦੀ ਭੁੱਬ ਨਿਕਲ ਜਾਂਦੀ ਹੈ, ਇਹੋ ਜਿਹਾ ਮਾਹੌਲ ਬਣ ਜਾਂਦਾ ਕਈ ਵਾਰੀ। ਉਹਨਾਂ ਵਾਸਤੇ ਸਾਨੂੰ ਬਹੁਤ ਬਹੁਤ ਮਿਹਨਤ ਕੀਤੀ ਗਈ ਹੈ। ਕਈ ਵਾਰੀ ਚਲੋ ਅਸੀਂ ਤਾਂ ਆਪਣੇ ਪ੍ਰੋਫੈਸ਼ਨ ਲਈ ਵੀ ਕੰਮ ਕਰਦੇ ਹਾਂ, ਲੋਕ ਪੈਸੇ ਲਈ ਵੀ ਕੰਮ ਕਰਦੇ ਆ, ਅਸੀਂ ਵੀ ਕਰਦੇ ਹਾਂ। ਪੈਸੇ ਦੀ ਲੋੜ ਸਭ ਨੂੰ ਹੈ, ਜੇ ਕੋਈ ਕਾਰੋਬਾਰ ਕਰਨਾ ਉਹਦੇ ਵਿੱਚ ਪੈਸੇ ਦੀ ਲੋੜ ਪੈਂਦੀ ਹੈ, ਉਹਨੂੰ ਚਲਾਉਣ ਵਾਸਤੇ ਪੈਂਦੀ ਹੈ, ਜੜੀਆਂ ਬੂਟੀਆਂ ਲਿਆਉਣ ਵਾਸਤੇ ਪੈਂਦੀ ਹੈ, ਬਣਾਉਣ ਵਾਸਤੇ ਪੈਂਦੀ ਹੈ, ਸਟਾਫ ਦੀਆਂ ਤਨਖਾਹਾਂ, ਤੁਹਾਡੇ ਆਉਣ ਜਾਣ ਦੀ ਸੇਵਾ ਕਰਦੇ ਆ, ਉਹਦੀਆਂ ਬਹੁਤ ਕੁਛ ਹੁੰਦਾ ਉਹਦੇ ਵਿੱਚ, ਲੈਣੇ ਪੈਂਦੇ ਆ ਪੈਸੇ। ਪਰ ਇੱਕ ਚੀਜ਼ ਬਹੁਤ ਬੜੀ ਹੈ ਕਿ ਅਸੀਂ ਜਿਹੜਾ ਤੁਹਾਡੇ ਕੋਲੋਂ ਪੈਸਾ ਲੈਂਦੇ ਹਾਂ, ਉਹਦੇ ਵਿੱਚ ਸਾਡਾ ਭਾਵ ਬੜਾ ਤਕੜਾ ਹੁੰਦਾ ਕਿ ਅਸੀਂ ਇਹ ਕਹਿੰਦੇ ਹੁੰਦੇ ਹਾਂ, ਹੇ ਬਾਬਾ ਨਾਨਕ ਇਹ ਕੰਮ ਜੇ ਕਰਾਉਣਾ ਸਾਡੇ ਹੱਥੋਂ ਠੀਕ ਹੀ ਹੋਵੇ, ਨਹੀਂ ਤਾਂ ਨਾ ਹੀ ਕਰਾ। ਜ਼ਰੂਰੀ ਤਾਂ ਨਹੀਂ ਜੇ ਅਸੀਂ ਗਠੀਏ ਦੀ ਦਵਾਈ ਨਹੀਂ ਦੇਵਾਂਗੇ ਤਾਂ ਕਿਹੜਾ ਭੁੱਖੇ ਮਰ ਜਾਵਾਂਗੇ, ਤਾਂ ਵੀ ਚੱਲੂਗਾ, ਪਰ ਕੁਛ ਇਹੋ ਜਿਹਾ ਕਰਵਾ ਦੇ ਜਿਹਦੇ ਨਾਲ ਲੋਕ ਸੀਸਾਂ ਵੀ ਦੇਣ। ਔਰ ਸੱਚਮੁੱਚ ਜੋੜ ਗੱਜ ਕੇਸਰੀ ਬਹੁਤ ਵਧੀਆ ਚੀਜ਼ ਬਣੀ ਹੈ। ਜੋੜ ਗੱਜ ਕੇਸਰੀ ਕਿੱਦਾਂ ਦਾ ਪਾਊਡਰ ਹੈ, ਇਹਦਾ ਅੱਧਾ ਚਮਚ ਸਵੇਰੇ ਸ਼ਾਮ ਲੈਣਾ, ਜੇ ਜ਼ਿਆਦਾ ਪ੍ਰੋਬਲਮ ਆ ਤਾਂ ਦੁਪਹਿਰੇ ਵੀ ਲੈ ਲਓ। ਇਹ ਮਤਲਬ ਇਕੱਲਾ ਹੀ ਬਹੁਤ ਆ, ਸੱਚ ਜਾਣੋ ਇਹ ਆਰਏ ਫੈਕਟਰ ਨੂੰ ਕੰਟਰੋਲ ਕਰਨ ਦੇ ਵਿੱਚ ਇਕੱਲਾ ਹੀ ਬਹੁਤ ਆ। ਤੁਸੀਂ ਇਹਦੇ ਵਾਸਤੇ ਸਕੈਨ ਕਰ ਸਕਦੇ ਹੋ, ਸਕੈਨਰ ਦੇ ਉੱਤੇ ਲੱਗਿਆ ਹੋਇਆ ਜਿਹੜਾ, ਤਾਂ ਤੁਹਾਨੂੰ ਪਤਾ ਲੱਗੂ ਤੁਹਾਡੇ ਆਸ-ਪਾਸ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਤਾਂ ਇਹ ਪ੍ਰੋਡਕਟ ਦਿੱਲੀ ਵੀ ਅਵੇਲੇਬਲ ਹੈਗਾ, ਪਰ ਬਹੁਤ ਲਿਮਟਿਡ ਸਟਾਕ ਦਿੰਦੇ ਹਾਂ ਅਸੀਂ, ਉਹਨਾਂ ਲੋਕਾਂ ਨੂੰ ਦਿੰਦੇ ਹਾਂ ਜਿਹੜੇ ਸਾਡੇ ਅਥਰਾਈਜ਼ਡ ਡੀਲਰ ਆ। ਇਹ ਆਮ ਦੁਕਾਨਾਂ 'ਤੇ ਨਹੀਂ ਮਿਲਦਾ, ਕਿਤੇ ਜਾ ਕੇ ਤੁਸੀਂ ਕਿਸੇ ਤੋਂ ਗਲਤ ਚੀਜ਼ ਨਾ ਖਰੀਦੋ। ਅਤੇ ਇਹਨੂੰ ਜਦੋਂ ਤੁਸੀਂ ਲਓਗੇ, ਤੁਸੀਂ ਸੱਚ ਜਾਣੋ ਕਿ ਇਹਦੇ ਵਿੱਚ ਅਰਿੰਡੀ ਆ, ਉਸ ਤੋਂ ਬਾਅਦ ਇਹਦੇ ਵਿੱਚ ਕੁਚਲਾ ਸ਼ੁੱਧ ਕੀਤਾ ਹੋਇਆ, ਕਮਾਲ ਦਾ। ਕੁਚਲੇ ਨੂੰ ਸ਼ੁੱਧ ਕਰਨਾ ਹਰੇਕ ਦੇ ਵੱਸ ਦਾ ਰੋਗ ਨਹੀਂ ਹੈਗਾ। ਮੈਂ ਤੁਹਾਨੂੰ ਇਹ ਪਹਿਲਾਂ ਵੀ ਦੱਸਿਆ ਕਿਸੇ ਵੀਡੀਓ ਦੇ ਵਿੱਚ ਕਿ ਸਾਡੇ ਜਿਹੜੇ ਵੈਦ ਆ ਉਹ ਸਿੱਧ ਯੋਗ ਬਣਾਉਂਦੇ ਆ, ਔਰ ਇੱਦਾਂ ਦੇ ਪੂਰੇ ਹਿੰਦੁਸਤਾਨ 'ਚ 5-6 ਹੀ ਵੈਦ ਬਚੇ ਹੋਏ ਆ, ਜਿਹਦੇ 'ਚੋਂ ਇੱਕ ਸਾਡੇ ਕੋਲ ਆ। ਉਹਨਾਂ ਦੀ ਵੀ ਉਮਰ ਬਹੁਤ ਹੋ ਗਈ। 24 ਘੰਟੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਰਹਿੰਦੇ ਵੀ ਹੇ ਮਾਲਕਾ ਸੱਚੇ ਪਾਤਸ਼ਾਹ, ਜਿੰਨੀਆਂ ਵੀ ਦੁਆਵਾਂ ਸਾਡੇ ਸੈਂਟਰ ਨੂੰ ਮਿਲਦੀਆਂ ਨੇ ਇਹ ਵੈਦ ਜੀ ਨੂੰ ਲੱਗ ਜਾਣ, ਇਹਨਾਂ ਨੂੰ ਕੁਛ ਨਾ ਹੋਵੇ, ਕਿਉਂਕਿ ਉਹਨਾਂ ਦੀ ਲੰਬੀ ਉਮਰ ਦੀ ਦੁਆ ਅਸੀਂ ਇਸ ਲਈ ਵੀ ਕਰਦੇ ਹਾਂ ਕਿ ਸਾਡਾ ਵੀ ਲਾਲਚ ਹੈ, ਇਹੀ ਲਾਲਚ ਹੈ ਕਿ ਸਾਡੇ ਜਿਹੜੇ ਸੰਸਥਾ ਦੇ ਵਿੱਚ ਆਉਣ ਵਾਲੇ ਪੇਸ਼ੈਂਟ ਆ ਉਹਨਾਂ ਨੂੰ ਉਹਨਾਂ ਦਾ ਆਸ਼ੀਰਵਾਦ ਹੀ ਬਹੁਤ ਕੰਮ ਕਰਦਾ। ਉਹਨਾਂ ਨੇ ਇਹਦੇ ਉੱਤੇ ਕੰਮ ਕੀਤਾ, ਕੁਚਲਾ ਸ਼ੋਧਨ ਕਰਨ ਦੇ ਬਹੁਤ ਬੜੇ ਮਾਸਟਰ ਨੇ ਉਹ। ਦੂਸਰੀ ਗੱਲ, ਸੋਨੇ ਦੀ ਭਸਮ, ਸੋਨੇ ਨੂੰ ਭਸਮ ਕਰਕੇ ਉਹਦੀ ਭਸਮ ਬਣਾਉਣ ਦੇ ਵਿੱਚ ਉਹਨਾਂ ਦੀ ਮਾਸਟਰੀ ਹੈ। ਤੀਜਾ ਮੈਂ ਪਹਿਲਾਂ ਦੱਸਿਆ ਸੀ ਕਿ ਸੋਰਾਇਸਿਸ ਦੀ ਜਿਹੜੀ ਦਵਾਈ ਬਣਦੀ ਹੈ ਉਹ ਵੀ ਇੱਕ ਭਸਮ ਬਣਦੀ ਹੈ, ਉਹ ਬਣਾਉਣ ਵਾਸਤੇ ਵੀ ਸਾਡੇ ਉਹਨਾਂ ਵੈਦ ਜੀ ਦੀ ਮਾਸਟਰੀ ਹੈ। ਮਤਲਬ ਉਹ ਚੀਜ਼ਾਂ ਕਿਸੇ ਦਮ ਨਾਲ ਕਹੀਆਂ ਜਾਂਦੀਆਂ ਨੇ। ਇਹ ਉਹ ਰੋਗ ਨੇ ਜਿਨ੍ਹਾਂ ਬਾਰੇ ਮੈਂ ਗੱਲ ਕੀਤੀ ਹੈ ਕਿ ਬੱਚਿਆਂ ਦਾ ਖੇਲ ਨਹੀਂ ਹੈਗਾ। ਇਹਨਾਂ ਵਾਸਤੇ ਵਿਦਵਾਨ ਲੋਕ ਜਿਹੜੇ ਧਰਤੀ 'ਤੇ ਰੱਬ ਨੇ ਭੇਜੇ ਨੇ ਇਸ ਕੰਮ ਨੂੰ ਕਰਨ ਵਾਸਤੇ, ਉਹੀ ਕਰ ਸਕਦੇ ਆ। ਇਹ ਸਾਡੀ ਖੁਸ਼ਕਿਸਮਤੀ ਹੈ, ਤੁਹਾਡੀ ਸਾਰਿਆਂ ਦੀ ਖੁਸ਼ਕਿਸਮਤੀ ਹੈ ਕਿ ਉਹ ਵੈਦ ਸਾਡੇ ਕੋਲੇ ਚੰਡੀਗੜ੍ਹ 'ਚ ਸਾਡੀ ਸੰਸਥਾ 'ਤੇ ਕੰਮ ਕਰਦੇ ਨੇ, ਸਾਡੇ ਨਾਲ ਕੰਮ ਕਰਦੇ ਨੇ। ਉਹਨਾਂ ਨੇ ਕੁਚਲਾ ਸ਼ੋਧਨ ਕੀਤਾ, ਫਿਰ ਇਹਦੇ ਵਿੱਚ ਕੁਚਲੇ ਦਾ ਕੋਈ ਸਾਈਡ ਇਫੈਕਟ ਨਾ ਆਵੇ, ਆਪਾਂ ਨੂੰ ਸਰੀਰਕ ਐਨਰਜੀ ਵਾਸਤੇ ਅਸ਼ਵਗੰਧ ਦਿੱਤਾ, ਇਹਦੇ ਵਿੱਚ ਸ਼ਤਾਵਰ ਦਿੱਤਾ, ਇਹਦੇ ਵਿੱਚ ਘ੍ਰਿਤ ਕੁਮਾਰੀ ਐਲੋਵੀਰਾ ਦਾ ਪਲਪ ਕੱਢ ਕੇ ਉਹਦੀ ਭਾਵਨਾ ਦਿੱਤੀ ਗਈ। ਮਤਲਬ ਇਹ ਉਹ ਚੀਜ਼ ਬਣੀ ਹੈ। ਬਸ ਉਹਦੇ ਬਾਰੇ ਕਿੰਨਾ ਕੁ ਮੈਂ ਗਿਆਨ ਦੇਵਾਂ, ਕਿੰਨਾ ਕੁ ਵਿਆਖਿਆਨ ਕਰਾਂ, ਬਸ ਇਹੀ ਦੱਸੂੰਗਾ ਕਿ ਜੇ ਆਪਣੇ ਘਰ 'ਚ ਜਾਂ ਆਸ-ਪਾਸ ਕਿਸੇ ਨੂੰ ਗਠੀਏ ਦੀ ਪ੍ਰੋਬਲਮ ਹੈ ਤਾਂ ਮੇਰੇ ਕਹਿਣ 'ਤੇ ਇਹ ਇੱਕ ਵਾਰੀ ਉਹਨਾਂ ਨੂੰ ਲੈ ਕੇ ਦੇ ਦਿਓ, ਤਾਂ ਕਿ ਆਪਾਂ ਨੂੰ ਉਹ ਮਹੀਨੇ 'ਚ, ਹੱਦ 2 ਮਹੀਨੇ 'ਚ, ਹੱਦ 3 ਮਹੀਨੇ 'ਚ ਉਹਨਾਂ ਦਾ thank you ਜ਼ਰੂਰ ਆਊਗਾ। ਕਿਉਂਕਿ ਜੇ ਦਰਦ ਤੋਂ ਰਾਹਤ ਮਿਲ ਜੇ, ਬੰਦਾ ਟੇਢੇ ਮੇਢੇ ਹੱਥਾਂ ਪੈਰਾਂ ਨਾਲ ਤਾਂ ਸਾਰ ਲੈਂਦਾ, ਪਰ ਦਰਦ ਸਹਿਣਾ ਬਹੁਤ ਔਖਾ। ਇਸ ਕਰਕੇ ਇਹ ਹੱਡੀਆਂ ਨੂੰ ਤਾਕਤ ਵੀ ਦਿੰਦਾ ਔਰ ਗਠੀਏ ਤੋਂ ਬਚਾਉਂਦਾ, ਔਰ ਇਹਦੇ ਵਿੱਚ ਸਾਡਾ ਜਿਹੜਾ ਜੰਗਲੀ ਕਾਲਾ ਗੋਂਦ ਹੈ ਉਹ ਵੀ ਬਹੁਤ ਕੰਮ ਕਰਦਾ, ਸ਼ੈਟਿਕਾ ਪੇਨ 'ਚ ਵੀ ਕਰਦਾ, ਸਰਵਾਈਕਲ 'ਚ ਵੀ ਕਰਦਾ, ਰੀੜ੍ਹ ਦੀ ਹੱਡੀ 'ਤੇ ਵੀ ਕਰਦਾ, ਔਰ ਨਾਲ ਨਾਲ ਇਹ ਜਿਹੜਾ ਗਠੀਆ ਰੋਗ ਹੈ ਉਹਦੇ 'ਤੇ ਵੀ ਕੰਮ ਕਰਦਾ। ਕਿਉਂ? ਕਿਉਂਕਿ ਇਹਦੇ ਵਿੱਚ ਰੂਮੀ ਮਸਤਗੀ ਦਾ ਮਿਸ਼ਰਣ ਹੈ।
ਰੂਮੀ ਮਸਤਗੀ ਤੇ ਜਟਾਮਾਂਸੀ, ਇਹਦੇ ਨਾਲ ਹੈਗੀ ਹੈ ਜੰਗਲੀ ਕਾਲਾ ਗੂੰਦ। ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ, ਇਹ ਬਹੁਤ ਕਮਾਲ ਕਰਦਾ ਗਠੀਏ ਵਾਸਤੇ। ਔਰ ਮੇਰਾ ਬਸ ਇਹੀ ਕਹਿਣਾ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਕਿ ਇਹਨਾਂ ਪ੍ਰੋਡਕਟਸ ਨੂੰ ਲੈਣ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਹੈਗੀ ਹੈ ਐਕਚੁਅਲ ਓਰੀਜਨਲਿਟੀ, ਰੀਅਲਟੀ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਡੱਬੇ 'ਤੇ ਵੈਦਵਾਨ ਲਿਖਿਆ ਗਿਆ ਉਹ ਸਮਝੋ ਅਸਲੀ ਆ। ਬਸ ਜਿਹਦੇ 'ਤੇ ਵੈਦਵਾਨ ਨਹੀਂ ਲਿਖਿਆ ਉਹ ਸਾਨੂੰ ਨਹੀਂ ਪਤਾ ਕੀ ਹੈ, ਉਹ ਪਰਮਾਤਮਾ ਜਾਣੇ ਜਾਂ ਜਿਹਨੇ ਬਣਾਇਆ ਉਹ ਜਾਣੇ, ਪਰ ਜਿਹਦੇ 'ਤੇ ਵੈਦਵਾਨ ਲਿਖਿਆ ਉਹ ਓਰੀਜਨਲ ਹੈ। ਇਹਨੂੰ ਲੈਣਾ ਆਪਾਂ ਨੇ, ਔਰ ਲੈਣਾ ਜਿਹੜਾ ਸਾਡਾ ਸਕੈਨਰ ਆ ਉਹ 'ਤੇ ਸਕੈਨ ਕਰ ਲਓ, ਤੁਹਾਨੂੰ ਪਤਾ ਲੱਗੂ ਤੁਹਾਡੇ ਆਸ-ਪਾਸ ਕਿਹੜੇ ਮੈਡੀਕਲ ਸਟੋਰ 'ਤੇ ਮਿਲਦਾ। ਔਰ ਉਹ ਮੈਡੀਕਲ ਸਟੋਰ ਐਸਾ ਵੈਸਾ ਨਹੀਂ ਹੋਊਗਾ, ਜਦੋਂ ਤੁਸੀਂ ਉੱਥੇ ਜਾਓਗੇ ਤੁਹਾਨੂੰ ਪਤਾ ਲੱਗੂਗਾ ਕਿ ਗੋਇਲ ਸਾਹਿਬ ਨੇ ਤੁਹਾਡੇ ਲਈ ਜਿਹੜਾ ਮੈਡੀਕਲ ਸਟੋਰ ਚੁਣਿਆ ਤੁਹਾਡੇ ਇਲਾਕੇ ਦੇ ਵਿੱਚ, ਉਹ ਵੀ ਆਪਦਾ ਇੱਕ ਨਾਮੀ ਮੈਡੀਕਲ ਸਟੋਰ ਹੁੰਦਾ, ਜਿਹੜਾ ਆਮ ਐਰੇ ਗੈਰੇ ਨੂੰ ਦਵਾਈ ਆਪਣੇ ਸਟੋਰ 'ਚ ਰੱਖਣ ਵੀ ਨਹੀਂ ਦਿੰਦਾ, ਉਹ ਵੀ ਕਿਸੇ ਕਸੌਟੀ 'ਤੇ ਸਮਝ ਕੇ ਦਵਾਈਆਂ ਲੈਂਦਾ। ਤਾਂ ਉਹਦੇ ਕੋਲੋਂ ਤੁਹਾਨੂੰ ਇਹ ਮਿਲੂਗਾ ਔਰ ਉਹਦੇ ਕੋਲੋਂ ਜਾ ਕੇ ਬਿੱਲ ਜ਼ਰੂਰ ਲੈਣਾ, ਕਿਉਂਕਿ ਬਿੱਲ ਤੋਂ ਬਿਨਾਂ ਜਿਹੜਾ ਪ੍ਰੋਡਕਟ ਹੈ ਉਹਦੀ ਵੀ ਤੁਹਾਨੂੰ ਪਤਾ ਕੋਈ ਗਰੰਟੀ ਨਹੀਂ ਹੁੰਦੀ। ਬਿੱਲ ਲਓ ਔਰ ਆਪਣਾ ਜਿਹੜਾ ਪ੍ਰੋਡਕਟ ਹੈ ਉਹਨੂੰ ਲੈ ਕੇ ਆਪਦੇ ਪੇਸ਼ੈਂਟ ਨੂੰ ਤਸੱਲੀ ਨਾਲ ਦਿਓ। ਥੋੜ੍ਹਾ ਜਿਹਾ ਖਿਆਲ ਰੱਖੋ ਆਪਣਾ, ਆਪਣੇ ਪਰਿਵਾਰ ਦਾ। ਔਰ ਜਿਹੜੀ ਵੈਬਸਾਈਟ ਆ ਉਹ 'ਤੇ ਵੀ ਜਾਣਾ, www.vaidwan.com 'ਤੇ ਜਾ ਕੇ ਇਹਨੂੰ ਤੁਸੀਂ ਡਾਇਰੈਕਟ ਪਰਚੇਜ ਵੀ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।
ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਚੰਗੇ ਢੰਗ ਨਾਲ ਸਭ ਚੀਜ਼ਾਂ ਜ਼ਰੂਰ ਸਮਝ ਲਈਆਂ ਨੇ। ਔਰ ਮੈਂ ਅਗਰ ਜਿਵੇਂ ਸ਼ੁਰੂਆਤ ਵਿੱਚ ਵੀ ਗੱਲ ਕੀਤੀ ਹੈ ਕਿ ਆਯੁਰਵੈਦ ਦੇ ਵਿੱਚ ਜੋ ਹੈ ਰੂਟ ਕਾਜ਼ ਦੇ ਉੱਪਰ ਕੰਮ ਕੀਤਾ ਜਾਂਦਾ ਹੈ। ਬਹੁਤ ਸਾਰੇ ਲੋਕ ਨੇ ਜੋ ਕਿ ਐਲੋਪੈਥੀ ਦਵਾਈ ਖਾਂਦੇ ਨੇ, ਜਿਨ੍ਹਾਂ ਨੂੰ ਅੱਛਾ ਰਿਜ਼ਲਟ ਮਿਲ ਰਿਹਾ, ਬਹੁਤ ਚੰਗੀ ਗੱਲ ਹੈ, ਕਿਉਂਕਿ ਉਹ ਜ਼ਰੂਰ ਨਾਲ ਨਾਲ ਆਪਣੀ ਡਾਈਟ ਤੇ ਫੋਕਸ ਕਰ ਰਹੇ ਹੋਣਗੇ। ਪਰ ਅਸੀਂ ਜਿਵੇਂ ਗੱਲ ਕਰੀਏ, ਐਲੋਪੈਥੀ ਦੇ ਵਿੱਚ ਕਿਤੇ ਨਾ ਕਿਤੇ ਸਟੀਰੋਇਡਸ ਵਰਤੇ ਜਾਂਦੇ ਨੇ, ਜਿੱਥੇ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਹੁੰਦੀ ਹੈ, ਜਾਂ ਫਿਰ ਅਸੀਂ ਪੇਨ ਕਿਲਰ ਜੋ ਹੈ ਬਹੁਤ ਜ਼ਿਆਦਾ ਖਾ ਰਹੇ ਹੁੰਦੇ ਨੇ, ਜਿਨ੍ਹਾਂ ਨੂੰ ਇਹ ਦਿੱਕਤ ਜ਼ਿਆਦਾ ਹੋ ਗਈ ਹੁੰਦੀ ਹੈ। ਸੋ ਆਯੁਰਵੈਦ ਦੇ ਜ਼ਰੀਏ ਅਗਰ ਤੁਸੀਂ ਇਲਾਜ ਆਪਣਾ ਕਰਦੇ ਹੋ ਤਾਂ ਜ਼ਰੂਰ ਜੋ ਹੈ ਤੁਹਾਨੂੰ ਇਸ ਪ੍ਰੋਬਲਮ ਤੋਂ ਹਮੇਸ਼ਾ ਲਈ ਰਾਹਤ ਮਿਲ ਸਕਦੀ ਹੈ। ਥੋੜਾ ਸਬਰ ਜ਼ਰੂਰ ਰੱਖਣਾ ਪੈਂਦਾ, ਥੋੜਾ ਆਪਣੀ ਖਾਣ ਪੀਣ ਦੀਆਂ ਆਦਤਾਂ ਨੂੰ ਜ਼ਰੂਰ ਬਦਲਣਾ ਪੈਂਦਾ। ਸੋ ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਔਰ ਕਮੈਂਟ ਸੈਕਸ਼ਨ ਦੇ ਵਿੱਚ ਵੀ ਹਰ ਵਾਰ ਦੀ ਤਰ੍ਹਾਂ ਜਿਵੇਂ ਤੁਸੀਂ ਆਪਣੇ ਸੁਝਾਅ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਹੋ, ਉਵੇਂ ਹੀ ਤੁਸੀਂ ਸਾਂਝੇ ਜ਼ਰੂਰ ਕਰਿਓ ਜੀ। ਹੁਣ ਤੱਕ ਜੇਕਰ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਮੈਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।